ਮਿੱਤਰੋ, ਆਪਾਂ ਖੜੇ ਆ ਦਿੜਬੇ ਸੁੱਖੇ ਕੋਲੇ, ਖੜੇ ਆ ਬਿਲਖੂ ਵਾਲੇ ਕੋਲੇ, ਤੇ ਰੀਪਰਾਂ ਦੇ ਵਿੱਚ ਮਿੱਤਰੋ ਬਾਈ ਦਾ ਨਾਂ ਚੱਲਦਾ ਤੇ ਦੋ ਹਜ਼ਾਰ ਚੌਵੀ ਮਾਡਲ ਬਾਈ ਨੇ ਰੀਪਰ ਤਿਆਰ ਕੀਤਾਗਾ ਤੇ ਆਪਾਂ ਲੈਣੇ ਆ ਜਾਣਕਾਰੀ ਤੇ ਕੀ ਉਹਦੇ ਵਿੱਚ ਖਾਸ ਕੀਤਾਗਾ ਤੇ ਕਰਾਉਣੀ ਆ ਗੱਲਬਾਤ।
ਮੈਂ ਨਵਾਂ ਮਾਡਲ ਤਿਆਰ ਕਰਿਆ ਜੀ।
ਠੀਕ ਹੈ ਜੀ।
ਤੇ ਆਪਣੇ ਲਵੇ ਤਿੰਨ ਤਰ੍ਹਾਂ ਦੇ ਮਿਲਦੇ ਨੇ। ਇੱਕ ਤਾਂ ਸਿੰਪਲ ਬਾਡੀ 'ਚ ਆ ਗਿਆ, ਇੱਕ ਚਾਦਰ ਬਾਡੀ 'ਚ ਆ ਗਿਆ, ਜਿਵੇਂ ਆਮ ਬਾਜ਼ਾਰ 'ਚ ਮਿਲਦੇ ਨੇ, ਇੱਕ ਆਪਣੇ ਪਲੇਟ ਬਾਡੀ 'ਚ ਤਿਆਰ ਕਰਿਆ ਜੀ।
ਠੀਕ ਹੈ। ਤੇ ਇੱਕ ਪਲੇਟ ਬਾਡੀ ਜੀ। ਕਿਹੜਾ ਨਵਾਂ ਤਿਆਰ ਕੀਤਾ ਜੀ ਹੁਣ?
ਨਵਾਂ ਤਿਆਰ ਆਪਣਾ ਆਹ ਨਵੇਂ ਹੀ ਆ ਗਈ ਸਾਰੀ।
ਆਹ ਮਿੱਤਰੋ ਪਲੇਟ ਬਾਡੀ ਜੇ ਚੈੱਕ ਕਰ ਲਓ।
ਹਾਂ ਜੀ, ਇਹਦੀ ਪੂਰੀ ਆਹ ਚੀਜ਼ ਠੋਸ ਆ ਜੀ ਸਾਈਡ ਤੋਂ, ਮਤਲਬ ਘੋੜੇ ਦੀ ਸ਼ੇਪ ਦੇਤੀ ਆਪਾਂ ਨੇ, ਗੇਅਰ ਦੇ ਵੱਡੇ ਹਾਊਸਿੰਗ ਵਾਲਾ ਕਰਤਾ, ਮਤਲਬ ਕਿ ਸਾਰੀਆਂ ਸਹੂਲਤਾਂ ਪਾਤੀਆਂ ਆਪਾਂ ਨੇ ਇਹ 'ਚ।
ਠੀਕ ਆ। ਤੇ ਕਿਹੜੀ ਆਪਾਂ ਚਾਦਰ ਦਿੱਤੀ ਹੈ ਜੀ, ਕਿੰਨੇ ਗੇਜ ਦਿੱਤੀ ਹੈ ਚਾਦਰ?
ਇਹ ਆਪਣੇ ਚਾਦਰ ਪਹਿਲਾਂ ਆਪਣੇ ਸੋਲਾਂ ਗੇਜ ਤੀ, ਹੁਣ ਆਪਣੇ ਚੌਦਾਂ ਗੇਜ ਕਰਤੀ। ਕਿਹੜਾ ਬੀਮ ਆ ਜੀ, ਪਹਿਲਾਂ ਢਾਈ ਇੰਚੀ ਦੀ, ਹੁਣ ਤਿੰਨ ਇੰਚੀ ਕਰਤਾ।
ਠੀਕ ਹੈ ਜੀ।
ਆਹ ਪੱਤੀ ਦਾ ਫਰਕ, ਪਹਿਲਾਂ ਪਹਿਲਾਂ ਡੇਢ ਦੀ ਆਦੀ, ਆਪਣੇ ਦੋ ਕਰਤੀ, ਪੂਰਾ ਹੈਵੀ ਕਰਤਾ ਮਾਲਕ ਨੇ।
ਠੀਕ ਹੈ ਜੀ। ਆਹ ਸਾਢੇ ਛੇ ਫੁੱਟ ਹੈ ਜੀ।
ਇਹ ਸਾਢੇ ਛੇ ਆ ਜੀ ਸਾਈਜ਼ ਆਪਣੇ ਲਈ ਸਾਰੀ ਨੇ।
ਤੇ ਕਿਹੜਾ ਕਿਹੜਾ ਆਪਣਾ ਛੇ ਫੁੱਟ ਹੈ ਜੀ, ਉਹਦੇ ਵਿੱਚ ਚਾਦਰ ਦੀ ਸੇਮ ਹੈ ਜੀ?
ਹਾਂ, ਛੇ ਚੀਜ਼ ਛੇਵੇਂ ਹੋਊਗੀ ਚਾਦਰ, ਛੇ ਸਾਢੇ ਪੰਜ ਲੈ ਲਓ, ਛੇ ਲੈ ਲਓ, ਸਾਢੇ ਛੇ ਲੈ ਲਓ, ਬਸ ਉਹ ਕੁਆਲਿਟੀ ਦਾ ਫਰਕ ਪੈ ਜਾਂਦਾ, ਇਹਦਾ ਸਾਈਜ਼ ਵਧੀਆ ਜਾਂਦਾ ਹੋਇਆ, ਅਸੀਂ ਮਤਲਬ ਕਿ ਮਟੀਰੀਅਲ ਹੈਵੀ ਕਰੀ ਜਾਂਦੇ ਹਾਂ।
ਠੀਕ ਆ। ਠੀਕ ਹੈ ਜੀ।
ਹਾਂ, ਚਾਦਰ ਸੇਮ ਹੋਊਗੀ।
ਚਾਦਰ ਤੇ ਕਿਹੜੀ ਇਹਦੀ ਗਾਰੰਟੀ ਹੈ ਜੀ?
ਹਾਂ,
ਉਹ ਗਾਰੰਟੀ?
ਗਰੰਟੀ ਫੁੱਲ ਗਰੰਟੀ ਹੈ ਜੀ। ਟੁੱਟ ਜੇ ਫੁੱਟ ਜੇ ਕੁਛ ਮਰਜ਼ੀ ਹੋ ਜੇ, ਚਾਹੇ ਅਗਲਾ ਜਾਣ ਕੇ ਭੰਨ ਲਿਆਵੇ, ਅਸੀਂ ਅਗਲੇ ਨੂੰ ਐ ਨਹੀਂ ਕਹਾਂਗੇ ਵੀ ਤੁਸੀਂ ਐਂ ਕਰਕੇ ਅੜਾ ਕੇ ਭੰਨਤਾ ਹੋ ਕਰਤਾ, ਅਸੀਂ ਨਵਾਂ ਗੇਅਰ ਦੇਵਾਂਗੇ।
ਠੀਕ ਹੈ ਜੀ। ਇੱਕ ਸਾਲ ਦੀ ਗਾਰੰਟੀ ਹੈ।
ਇੱਕ ਸੀਜ਼ਨ ਦੀ ਲਾ ਲਓ, ਸਾਲ ਦੀ ਲਾ ਲਓ।
ਠੀਕ ਹੈ ਜੀ।
ਇੱਕ ਸਾਡੀ ਆ ਭਮੀਰੀ ਹੈ ਜੀ, ਇਹ 'ਚ ਬੈਲੈਂਸ, ਪਹਿਲੀ ਗੱਲ ਤਾਂ ਬੈਲੈਂਸ ਪੂਰਾ ਜੀ।
ਠੀਕ ਹੈ ਜੀ।
ਤੇ ਇੱਕ ਇਹ ਪਤਾ ਕੀ ਕਰਦੇ ਨੇ ਜੀ, ਆਮ ਸਿੱਧੀ ਭਮੀਰੀ ਬਣਾ ਦਿੰਦੇ ਨੇ, ਨਾਲ ਤਾਂ ਬਣਾਉਣ 'ਚ ਆਸਾਨੀ ਆ ਉਹ 'ਚ, ਨਾਲੇ ਉਹ ਟਰੈਕਟਰ ਲੋਡ ਵੀ ਲੈਂਦਾ ਜੀ, ਤੇ ਸਫਾਈ ਦਾ ਵੀ ਫਰਕ ਪੈਂਦਾ, ਕਿਉਂਕਿ ਇਹਨੇ ਤਾਂ ਮਾਲਕੇ ਮਾਲਕ ਤੋਂ ਐ ਚੱਲਦਾ, ਇਹਦਾ ਸਾਰੀ ਦਾਤ ਚੱਲਦਾ ਇਹਦੇ ਤਾਂ ਸਾਰੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹ ਨਹੀਂ ਜਿਹੜਾ ਸਿੱਧਾ ਹੁੰਦਾ ਉਹ ਅੱਧੀ ਕਬਾੜ ਕਰਦਾ, ਮਾਲਕ ਮੂਹਰੋਂ ਮੂਹਰੋਂ ਬਾਹਰ ਕਰੂਗਾ।
ਠੀਕ ਹੈ।
ਇੱਕ ਕਿਵੇਂ ਇਹਨੇ ਚੱਲਣਾ, ਇਹਨੇ ਨਾਲ ਦੀ ਨਾਲ ਬਾਹਰ ਮਾਲ ਕੱਢਣਾ।
ਟੋਕਾ ਸਾਰਾ ਬਾਹਰ ਕੱਢਣਾ ਮੰਨ
ਹਾਂ, ਕਿਹੜਾ ਸਿੱਧਾ ਹੋਊ ਉਹਨੇ ਅੰਦਰ ਦੇ ਖਿੱਚਣਾ,
ਅੰਦਰ ਕੱਢਣਾ ਤੇ ਟਰੈਕਟਰ ਲੋਡ ਜ਼ਿਆਦਾ ਲੈਂਦਾ।
ਲੋਡ ਜ਼ਿਆਦਾ ਲੈਂਦਾ ਜੀ ਉਹ।
ਠੀਕ ਆ। ਤੇ
ਤੇ ਦੂਸਰੇ ਨੰਬਰ ਤੇ ਸਾਡਾ ਮਾਲ ਆਮ ਰੀਪਰ ਢਾਈ ਗੇਲ ਕਰਚਾ ਵੱਢਦਾ ਰੀਪਰ, ਉਹ ਪੋਰੀਆਂ ਕੱਢਦਾ ਸਾਬਤੀਆਂ।
ਠੀਕ ਆ।
ਆਪਣੇ ਵਾਲਾ ਰੀਪਰ ਤਿੰਨ ਗੇਲ ਕਰਚਾ ਵੱਢੂਗਾ, ਮਾਲਕੇ ਕਿਵੇਂ ਰੂੰ ਪਿੰਜਣ ਵਾਲੀ ਹੁੰਦੀ ਆ ਉਵੇਂ ਪੀਹ ਕੇ ਕੱਢਦਾ ਮਾਲਕੇ, ਨਾੜ ਨੂੰ ਪਾੜ ਦਿੰਦਾ।
ਠੀਕ ਠੀਕ ਆ। ਪਾੜ ਦਿੰਦਾ।
ਨਾਲ ਤਾਂ ਉਹਨੂੰ ਅੱਗ ਲਾਉਣ ਚ ਆਸਾਨੀ ਆ, ਨਾਲੇ ਸਾਰੀ ਕੁਛ ਫਾਇਦਾ ਹੀ ਉਹਦਾ।
ਠੀਕ ਆ।
ਤੇ ਇੱਕ ਆਪਣਾ ਰੀਪਰ ਮਾਲ ਕੱਢ ਕੇ ਇੱਥੋਂ ਆਪਣੇ ਆਹ ਚੀਜ਼ ਦਿੱਤੀ ਆ ਵੀ ਇੱਥੋਂ ਪੋਲ ਮਿਲ ਜੇ ਇੱਕ ਲੱਖ, ਤਾਂ ਚੱਕਤਾ ਆਪਾਂ ਨੇ ਇੱਕ ਲੱਖ।
ਠੀਕ ਆ।
ਉਦੋਂ ਬਾਅਦ ਗਰਦ ਗੱਪੇ ਵਾਸਤੇ ਆ ਕਰਿਆ।
ਠੀਕ ਆ।
ਬਾਜੇ ਆਪਾਂ ਇੱਕ ਹੋਰ ਹੁੰਦਾ ਰੀਪਰ ਗੋਲ ਜਿਹਾ ਬਣਾਉਂਦਾ ਜਾਂ ਕੋਈ ਹੋਰ ਤਰ੍ਹਾਂ ਜਿਹਾ ਬਣਾਉਂਦਾ, ਉਹ ਫਸ ਕੇ ਮਾਲ ਆਉਂਦਾ।
ਠੀਕ ਆ।
ਆਪਾਂ ਨੇ ਤਾਂ ਹੀ ਇੱਕ ਲੱਖ ਤਾਂ ਚੱਕਿਆ ਵੀ ਟਰੈਕਟਰ ਇੱਕ ਲੱਖ ਰੈਲਾ ਹੋ ਜੇ, ਮਾਲ ਵੀ ਫਸ ਕੇ ਨਾ ਆਵੇ।
ਠੀਕ ਆ।
ਤੇ ਉਹਦੇ ਵਾਸਤੇ ਆਪਾਂ ਨੇ ਗਰਦ ਲਾਇਆ, ਪਹਿਲਾਂ ਆਪਾਂ ਨੇ ਕੱਪੜਾ ਲਾਇਆ ਤੇ ਉਹ ਉੜ ਜਾਂਦਾ ਜਾਂ ਪਾੜ ਜਾਂਦਾ, ਇਹ ਪੱਕਾ ਕੰਮ ਕਰਤਾ ਆਪਾਂ ਨੇ।
ਠੀਕ ਠੀਕ ਹੈ। ਤੇ ਆਪਣਾ ਗੇਅਰ ਕਿਵੇਂ ਜੀ? ਗੇਅਰ ਬਾਰੇ, ਗੇਅਰ?
ਗੇਅਰ ਆਪਣਾ ਸਟੀਲ ਬੋਡੀ ਦਾ ਗੇਅਰ ਆ ਜੀ।
ਠੀਕ ਹੈ ਜੀ।
ਤੇ ਆਮ ਇਹ ਦਸ ਨੰਬਰ ਬੈਰਿੰਗ 'ਚ ਹੁੰਦਾ, ਤੇ ਇਹ ਆਪਣਾ ਗਿਆਰਾਂ ਨੰਬਰ ਬੈਰਿੰਗ ਚ ਆ, ਫੁੱਲ ਗਾਰੰਟੀ ਆ, ਟੁੱਟ ਜੇ ਫੁੱਟ ਜੇ ਕੁਛ ਮਰਜ਼ੀ ਹੋ ਜੇ, ਜੇ ਘਾਹ ਨਾਲ ਭੰਨ ਦੋ ਜੀ ਤਾਂ ਵੀ ਫੁੱਲ ਗਾਰੰਟੀ ਆ, ਫੁੱਟਦਾ ਨਹੀਂ।
ਠੀਕ ਆ। ਫੁੱਟਦਾ ਨਹੀਂ।
ਆਮ ਘਾਹ ਦਿਖਾਈ ਜਾਂਦੇ ਨੇ, ਉਹ ਦਿਖਾਈ ਜਾਂਦੇ ਨੇ, ਆਪਣੀ ਉਹ ਆਦਤ ਨਹੀਂ ਹੈਗੀ। ਆਪਾਂ ਕਹਿੰਦੇ ਆਪਣੀ ਆਪਦੀ ਚੀਜ਼ ਦਿਖਾਓ ਤੇ ਉਹਦੇ ਨਾਲ ਭੰਨਣ ਨਾਲ ਕੋਈ ਉਹ ਨਹੀਂ ਹੁੰਦਾ ਜੀ।
ਠੀਕ ਆ, ਸਹੀ ਗੱਲ ਆ।
ਤੇ ਕਿਵੇਂ ਆਹ ਚੀਜ਼ ਆ ਗਈ, ਇਹ ਵੀ ਸੇਫਟੀ ਵਾਸਤੇ ਹੁੰਦਾ ਜੀ। ਕਈ ਵਾਰ ਥੱਲੋਂ ਵੱਟ ਤੇ ਲੱਗੇ ਆਹ ਬੈਰਿੰਗ ਤੇ ਜ਼ੋਰ ਨਹੀਂ ਪੈਂਦਾ ਤਾਂ ਮਾਰਦਾ, ਕਈ ਵਾਰ ਨਟਾਂ ਤੇ ਥੱਲੋਂ ਜ਼ੋਰ ਵੱਜਿਆ ਨਟਾਂ ਤੇ ਪੈ ਜਾਂਦਾ, ਪੈਰਾਂ ਤੇ ਜ਼ੋਰ ਪੈ ਜਾਂਦਾ।
ਠੀਕ ਆ।
ਇਹਦੀ ਸੇਫਟੀ ਵਾਸਤੇ ਆਪਾਂ ਨੇ ਆਹ ਲਾਇਆ ਜੀ। ਟਰੈਕਟਰ ਚੱਲਦੇ ਚੱਲਦੇ ਦੀ ਕਿਵੇਂ ਮਰਜ਼ੀ ਤਾਂ ਚੱਕ ਲਓ, ਕੋਈ ਦਿੱਕਤ ਨਹੀਂ ਆਊਗੀ।
ਕਿ ਮਿੱਤਰੋ ਧੜਕਦਾ ਜਮੀ ਨਹੀਂਗਾ, ਗਲਾਸ ਧਰ ਕੇ ਤੁਹਾਨੂੰ ਦਿਖਾ ਦਿੰਦੇ ਆ,
ਇਹਦੇ ਧੜਕਦਾ ਨਹੀਂ ਜਮੀ।
ਧੜਕਦਾ ਮਿੱਤਰੋ ਜਮੀ ਨਹੀਂ ਹੈ, ਚੈੱਕ ਕਰ ਲਓ ਮਿੱਤਰੋ, ਧੜਕਦਾ ਨਹੀਂਗਾ, ਚੈੱਕ ਕਰ ਲਓ।
ਆਪਣੇ ਵਾਲੇ ਦੇ ਹੋਰ ਆ ਜੀ, ਕਿਹੜਾ ਵੱਡਾ ਹੌਜਿੰਗ ਹੁੰਦਾ ਉਹ ਬਾਹਰ ਆ ਜਾਂਦਾ ਇੱਥੋਂ, ਮਤਲਬ ਕਿ ਜੋ ਕਦੋਂ ਆਪਣੇ ਬਾਡੀ ਨਾਲ ਮਾਲ ਲੱਗਦਾ ਉਰੇ ਕਰਚੇ ਲੱਗਦੇ ਨੇ, ਉਧਰੋਂ ਤਾਂ ਜੋਕ ਆ ਜਾਂਦੀ ਆ, ਉਧਰੋਂ ਨਾਲ ਦੀ ਨਾਲ ਮਾਲ ਚੱਕ ਲੈਂਦੀ ਆ, ਉਹ ਸੁੱਬ ਵਾਂਗੂ ਲਿਪਟ ਜਾਂਦੀ ਆ।
ਠੀਕ ਹੈ ਜੀ,
ਆਪਣਾ ਜੋਕ ਇਹ ਅੰਦਰ ਰੱਖੀ ਹੋਈ ਆਪਣੇ ਸਪੈਸ਼ਲ, ਉਸੇ ਹਿਸਾਬ ਨਾਲ ਆਪਾਂ ਨੇ ਹਾਊਸਿੰਗ ਇਹਦੇ ਆਪਦੇ ਹਿਸਾਬ ਨਾਲ ਤਿਆਰ ਕਰਾਇਆ, ਮਤਲਬ ਕਿ ਵੀ ਜ਼ਿਆਦਾ ਵੱਡਾ ਨਹੀਂ ਕਰਾਇਆ।
ਠੀਕ ਆ।
ਉਹ ਕਦੋਂ ਲਿਫਟ ਚੱਕਦੇ ਆ ਆਪਾਂ, ਨਾਲੇ ਤਾਂ ਕ੍ਰੋਸ 'ਚ ਮਾਲ ਲਿਪਟਦਾ, ਮਤਲਬ ਕਿ ਕਦੋਂ ਬਾਹਰ ਆ ਜਾਂਦੀ ਜੋਕ, ਨਾਲੇ ਕਦੋਂ ਛੋਟਾ ਕ੍ਰੋਸ ਹੋ ਜਾਂਦਾ, ਮੋੜ ਇੱਕ ਲੱਖ ਹੋ ਜਾਂਦਾ, ਕ੍ਰੋਸ ਛੇਤੀ ਮਰਦਾ ਉਹਦਾ ਮਾਲਕ। ਇਹਦੇ ਉਸ ਹਿਸਾਬ ਨਾਲ ਸਾਰੀ ਚੀਜ਼ਾਂ ਦੇਖ ਕੇ ਅਸੀਂ ਆਪਦੇ ਹਿਸਾਬ ਨਾਲ ਹਾਊਸਿੰਗ ਤਿਆਰ ਕਰਵਾਇਆ। ਇੱਕ ਆਪਣਾ ਆਹ ਬਾਡੀ ਚ ਆ ਗਿਆ, ਪਲੇਟ ਬਾਡੀ ਚ, ਇਹ ਚਾਦਰ ਬਾਡੀ ਚ ਆ ਗਿਆ, ਇਹ ਪਲੇਟ ਬਾਡੀ ਚ ਆ ਗਿਆ।
ਆਹ ਪਲੇਟ ਆਹ ਪਲੇਟ ਬਾਡੀ ਜੀ
ਇਹਦੇ ਕਿਵੇਂ ਮਰਜ਼ੀ ਕੁਛ ਮਰਜ਼ੀ ਮਰੀ ਜਾਓ, ਕੋਈ ਦਿੱਕਤ ਨਹੀਂ ਹੈਗਾ, ਫੁੱਲ ਹੈਵੀ ਆ, ਪਲੇਟ ਆ ਪੂਰੀ ਪੰਜ ਐਮ ਐਮ ਦੀ। ਆਮ ਤਾਂ ਚਾਦਰਾਂ ਲਾ ਦਿੰਦੇ ਨੇ, ਆਹ ਹੈਵੀ ਕਰਤਾ ਆਪਾਂ ਨੇ ਪੂਰਾ, ਪਹਿਲਾਂ ਢਾਈ ਇੰਚ ਦੀ ਹੁਣ ਚਾਰ ਇੰਚ ਦੀ ਕਰਤਾ।
ਪੰਜ।
ਬੋਦੀ ਦਾ ਫਰਕ ਪਤਾ, ਬੋਦੀ ਦੇ ਪਹਿਲਾਂ ਦੋ ਨਟ ਤੇ ਉਰੇ ਆ ਇੱਕ ਨਟ ਤੇ ਹੁਣ ਆਪਾਂ ਨੇ ਦੋ ਕਰਤੇ, ਮਤਲਬ ਕਿ ਤਾਕਤ ਵਧਾਤੀ। ਉੱਪਰੋਂ ਵੀ ਐਂ ਵਾਈਬ੍ਰੇਸ਼ਨ ਨਾ ਕਰੇ, ਚੜਾਈ ਵਧਾਤੀ ਆਪਾਂ ਨੇ। ਸਾਰੀ ਚੀਜ਼ਾਂ ਦੀ ਸਹੂਲਤ ਕੱਢ ਕੇ ਕਰੀ ਆ ਵੀ ਆਹ ਨਹੀਂ ਵੀ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਊਗੀ। ਹਰ ਇੱਕ ਲੋਕੇਸ਼ਨ ਕਿਵੇਂ ਜੀ, ਇੱਧਰੋਂ ਆਪਾਂ ਸੰਗਰੂਰ ਵੱਲ ਆਉਣਾ, ਉਹ ਉਤਰਨ ਸਾਰ ਆਪਣਾ ਇੱਥੇ ਬੋਰਡ ਲੱਗਿਆ ਸਾਹਮਣੇ ਬਿਲਕੁਲ ਦਾ ਦਿੜਬੇ ਪਾਤੜਾਂ ਦੇ ਰੋਡ ਤੇ ਆ ਇਹ।
ਤੇ ਲੋਕੇਸ਼ਨ ਦੱਸ ਦਿਓ ਜੀ। ਠੀਕ ਹੈ, ਦਿੜਬੇ। ਠੀਕ ਹੈ। ਤੇ ਸੁੱਖਾ ਬਾਈ ਦਾ ਨਾਂ ਗਾ ਤੇ ਪਾਤੜਾਂ ਨੂੰ ਇੱਧਰ ਰੋਡ ਜਾਂਦਾ ਹੈਗਾ।
ਹਾਂ,
ਤੇ ਆਪਾਂ ਰੀਪਰ ਜੇ ਕਹਿੰਦੇ ਆਨਲਾਈਨ ਮੰਗਾਉਣਾ ਜੀ ਮੈਨੂੰ,
ਆਨਲਾਈਨ ਮੰਗਾ ਸਕਦਾ ਜੀ, ਮੰਨ ਕੇ ਪਹਿਲਾਂ ਅਗਲਾ ਬੁਕਿੰਗ ਕਰਵਾ ਦੇ, ਉਸ ਤੋਂ ਬਾਅਦ ਅਸੀਂ ਰੀਪਰ ਪਹੁੰਚਦਾ ਕਰ ਦਾਂਗੇ ਬੁਕਿੰਗ ਤੇ।
ਠੀਕ ਆ,
ਮਤਲਬ ਕਿ ਬੁਕਿੰਗ ਘੱਟੋ ਘੱਟ ਚਾਰ ਹਫ਼ਤਾ ਦਾ ਲੱਗਣਾ ਚਾਹੀਦਾ ਜੀ, ਹਫ਼ਤੇ ਦੇ ਬਾਅਦ।
ਕਿੰਨੇ ਦਿਨ ਪਹਿਲਾਂ ਬੁਕਿੰਗ ਕਰਾਉਣੀ ਪਊ ਜੀ? ਹਫ਼ਤਾ ਪਹਿਲਾਂ ਮਿੱਤਰੋ ਬੁਕਿੰਗ ਕਰਾ ਦਿਓ। ਬਾਈ ਨੇ ਰੀਪਰ ਭੇਜਣੇ ਵੀ, ਇੱਕ ਤਾਂ ਅੰਮ੍ਰਿਤਸਰ ਭੇਜਣਾ, ਇੱਕ ਤਰਨ ਤਾਰਨ, ਇੱਕ ਨਵੇਂ ਸ਼ਹਿਰ ਭੇਜਣਾ।
ਹਾਂ, ਤੇ ਕਈ ਥਾਂ ਭੇਜਣੇ, ਨਵਾਂ ਸ਼ਹਿਰ ਭੇਜਣਾ, ਟਾਂਡੇ ਭੇਜਣਾ, ਤੇ ਨਕੋਦਰ ਭੇਜਣਾ ਤੇ ਥਾਂ ਥਾਂ ਹੀ ਭੇਜਣੇ।
ਠੀਕ ਹੈ ਜੀ,
ਅੱਜ ਇੱਧਰ ਗਿਆ ਮਾਲ ਕੇ ਆਪਣੇ ਕੈਥਲ ਤੇ ਖਨੌਰੀ ਵੀ ਜਾਣਾ ਆ, ਹੁਣ ਲੋਡ ਕਰ ਰਹੇ ਆ, ਇਹ ਹਫਤੇ ਤੱਕ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ,
ਮਾਲਕ ਰੀਪਰ ਤਾਂ ਰੋਜ਼ ਘੱਟੋ ਘੱਟ ਦਸ ਪੰਦਰਾਂ ਅਸੀਂ ਭੇਜੀ ਜਾਂਦੇ ਆ ਜੀ।
ਭੇਜਿਆ ਨਾ। ਠੀਕ ਹੈ ਜੀ,
ਹਾਂ, ਬਣਾਈ ਜਾਂਦੇ ਆ, ਮਾਲਕ ਜਾਈ ਜਾਂਦੇ ਨੇ, ਕਿੰਨੇ ਤਿਆਰ ਹੁੰਦੇ ਨੇ ਨਾਲ ਦੀ ਨਾਲ ਜਾਈ ਜਾਂਦੇ ਨੇ।
ਠੀਕ ਹੈ ਜੀ,
ਮਾਲਕੀ ਰੰਗ ਬਾਅਦ ਚ ਹੁੰਦਾ, ਪਹਿਲਾਂ ਭੇਜਣ ਵਾਲੇ ਲਿਜਾਣ ਵਾਲੇ ਆਉਂਦੇ ਨੇ, ਇੰਨੀ ਮਾਲਕ ਸਾਡੇ ਲਈ ਬੁਕਿੰਗ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਯੂਕੇ ਭੇਜਿਆ ਪਹਿਲਾਂ, ਆਹ ਰੰਗ ਲਾਉਣਾ ਐਚ ਡੀ ਦਾ, ਕਿਹੜਾ ਗੱਡੀਆਂ ਕਾਰਾਂ ਤੇ ਸਾਰਿਆਂ ਕਾਰਾਂ ਤੇ ਇਹੀ ਆਉਂਦਾ।
ਪਹਿਲੋਂ ਰੀਪਰ ਹੋਰ ਵੀ ਦਿੜਬੇ ਵਾਲਿਆਂ ਤੋਂ ਲੈ ਕੇ ਗਿਆ ਸਾਂ ਤੇ ਬਾਈ ਨਾਲ ਮਿਲੇ, ਇਹ ਕਹਿੰਦੇ ਵੀ ਇੱਕ ਮੇਰਾ ਵੀ ਵਰਤ ਕੇ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਇਹਨਾਂ ਦਾ ਵਰਤਿਆ ਤੇ ਉਹਦੇ ਨਾਲ ਟਰੈਕਟਰ ਵੀ ਰੈਲ ਚੱਲਿਆ ਤੇ ਫੂਸ ਵੀ ਲਾ ਲਓ ਉਹਦੇ ਪਿੱਛੇ ਉਹ ਏਰੀਆ ਹੀ ਕਵਰ ਕੀਤਾ, ਦੂਜੇ ਜ਼ਮੀਨਾਂ 'ਚ ਨਹੀਂ ਪਾਇਆ।
ਠੀਕ ਹੈ, ਠੀਕ ਹੈ,
ਹੁਣ ਅੱਜ ਦੋ ਰੀਪਰਾਂ ਦੀ ਸਾਈ ਦੇ ਕੇ ਚੱਲਿਆ ਤੇ ਇਹਦੇ ਨਾਲ ਟਰੈਕਟਰ ਦੀ ਐਵਰੇਜ ਵੀ ਜ਼ਿਆਦਾ ਦਿੰਦਾ ਤੇ ਡੀਜ਼ਲ ਵੀ ਘੱਟ ਖਾਂਦਾ, ਲਾ ਲਓ ਐਵਰੇਜ ਜ਼ਿਆਦਾ ਕਰਕੇ।
ਠੀਕ ਹੈ, ਠੀਕ ਹੈ।
ਤੇ ਹੁਣ ਦੋ ਦੀ ਸਾਈ ਦੇ ਚੱਲੇ ਆ ਤੇ ਹੋਰ ਵੀ ਇਹਨੂੰ ਵੇਖ ਕੇ ਹੋਰ ਵੀ ਆਉਣਗੇ ਇਹਨਾਂ ਕੋਲ ਰੀਪਰ ਦੇ ਵਾਸਤੇ, ਹੋਰ ਵੀ ਸਾਈਆਂ ਆਉਣਗੀਆਂ ਇਹਨਾਂ ਕੋਲ।
ਪੁਰਾਣੀ ਦੁਕਾਨ ਉਰੇ ਸੀ ਤੇ ਹੁਣ ਵੀ ਉਰੇ ਕੰਮ ਕਰਦੇ ਆ। ਤੇ ਨਿਗਾਹ ਮਾਰ ਲਓ, ਜਿਹੜਾ ਇਹਨਾਂ ਦੀ ਦਫ਼ਤਰ ਉਹ ਵੀ ਇੱਥੇ ਆ, ਆ ਕੇ ਗੱਲਬਾਤ ਕਰ ਸਕਦੇ ਹੋ। ਤੇ ਲੋਕੇਸ਼ਨ ਦੱਸ ਦਿਓ ਜੀ ਹੁਣ।
ਤੇ ਇੱਥੋਂ ਚੌਂਕ ਚੋਂ ਦੜਬੇ ਚੌਂਕ ਜਾ ਕੇ ਪੁਲ ਦੇ ਥੱਲੇ ਮੇਰੇ ਰੌਂਡ ਸਾਈਡ ਹੋ ਜੇ, ਉਹ ਰੌਂਡ ਸਾਈਡ ਆ ਕੇ ਕਿਲੇ ਦੀ ਵਾਹੀ ਆ, ਇਧਰੋਂ ਪਾਤੜਾਂ ਆ ਗਿਆ ਤੇ ਆ ਪੁਲ ਦੇ ਥੱਲੋਂ ਹੀ ਰਸਤਾ ਪੈਂਦਾ, ਉਹਦੇ ਵਿਚਾਲੇ ਆ ਗਿਆ ਕਿਹੜਾ।
ਠੀਕ ਆ। ਤੇ ਮਿੱਤਰੋ ਇੱਥੇ ਹੀ ਸਾਰਾ ਕੁਝ ਤਿਆਰ ਹੁੰਦਾ ਗਾ ਰੀਪਰ, ਚੈੱਕ ਕਰ ਲਿਓ।
ਇਸ ਤਰ੍ਹਾਂ ਦੇ ਆਪਾਂ ਸਾਰੀ ਕ੍ਰਾਸ ਲਾ ਰਹੇ ਹਾਂ, ਮਤਲਬ ਕਿ ਨਾਲ ਤਾਂ ਇਹਦੇ ਫੂਸ ਨਹੀਂ ਲਿਪਟਦਾ, ਦੋਏ ਪਾਸੇ ਲੌਕ ਆ, ਇੱਧਰ ਝਿਰੀਆਂ 'ਚ ਬੜਾ ਛੋਟਾ ਕਰ ਲਓ, ਦੋਏ ਇੱਧਰ ਵੀ ਲੌਕ ਪੈਂਦਾ ਤੇ ਪੂਰਾ ਹੈਵੀ ਆ, ਐ ਨਹੀਂ ਵੀ ਹਲਕੀ ਆ, ਪੂਰੀ ਜੋਕ ਹੈਵੀ ਆ, ਵਧੀਆ ਮਟੀਰੀਅਲ ਦੀ ਬਣੀ ਹੋਈ ਆ, ਆਮ ਮਟੀਰੀਅਲ ਨਹੀਂ ਹੈਗਾ ਇਹ।
ਕਰਾਓ ਕਰਾਓ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਦੋ ਤਰ੍ਹਾਂ ਦੇ ਗੇਅਰ ਲਾਉਣੇ ਆ, ਇੱਕ ਆ ਵੱਡੇ ਹਾਊਸਿੰਗ ਵਾਲਾ ਆ ਗਿਆ, ਇੱਕ ਆ ਛੋਟੇ ਹਾਊਸਿੰਗ ਵਾਲਾ ਆ ਗਿਆ।
ਤੇ ਗੇ ਗੇਅਰ ਆ ਮਿੱਤਰੋ, ਤੇ ਇਹ 'ਚ ਕੀ ਫਰਕ ਹੈ ਜੀ?
ਇਹ ਵੱਡੇ ਹਾਊਸਿੰਗ ਚ ਆ ਗਿਆ ਜੀ, ਇਹਦੀ ਸਾਫਟ ਲੰਬੀ ਹੋ ਗਈ, ਇਹਦੀ ਸਾਫਟ ਛੋਟੀ ਹੋ ਗਈ।
ਠੀਕ ਆ, ਠੀਕ ਆ,
ਤੇ ਕਿਹੜਾ ਬਾਈ ਲਵਾਉਂਦਾ ਉਹੀ ਲਾ ਦਿੰਦੇ ਆ।
ਠੀਕ ਆ।
ਤੇ ਉਦੋਂ ਬਾਅਦ ਆਪਣੀ ਭਮੀਰੀ ਆ, ਕਿਵੇਂ ਆਮ ਆ ਸਿੱਧੀ ਬਣਾ ਦਿੰਦੇ, ਸਿੱਧੀ ਸਕਾਲੀ ਬਣ ਜਾਂਦੀ ਆ।
ਉਮੀਦ।
ਆਪਣੀ ਟੇਪਰ ਆ, ਟੇਪਰ ਦਾ ਮਤਲਬ ਐ ਹੁੰਦਾ ਵੀ ਗੰਡਾਸਾ ਸਾਰੀ ਕੰਮ ਕਰੇ, ਨਹੀਂ ਤਾਂ ਕਦੋਂ ਆਪਾਂ ਐ ਕਰਦੇ ਸਿਰਾ ਜਿਹਾ ਕੰਮ ਕਰਦਾ, ਕਦੋਂ ਇਹ ਟੇਢਾ ਹੋ ਗਿਆ ਇਹ ਸਾਰੀ ਕੰਮ ਕਰਦਾ ਮਤਲਬ ਕਿ।
ਠੀਕ ਹੈ, ਠੀਕ ਆ, ਠੀਕ ਆ।
ਤੇ ਜ਼ੀਰੋ ਬਾਈ ਜ਼ੀਰੋ ਭਮੀਰੀ ਆ ਆਪਣੀ ਆ ਦੇ
ਚੈੱਕ ਕਰ ਲਓ ਮਿੱਤਰੋ, ਜ਼ੀਰੋ ਬਾਈ।
ਪੂਰੇ ਜ਼ੀਰੋ ਬਾਈ ਜ਼ੀਰੋ ਭਮੀਰੀ ਆ, ਕਿਵੇਂ ਮਰਜ਼ੀ ਬੰਦਾ ਉਹ ਕਰ ਲੇ। ਭਮੀਰੀ 'ਚ ਬੈਲੈਂਸ ਨਹੀਂ ਹੋਊਗਾ, ਜਿਵੇਂ ਕਿੱਥੇ ਖੜਾ ਦਊਂਗਾ ਉੱਥੇ ਹੀ ਖੜ ਜੂਗਾ, ਆਹ ਨਹੀਂ ਹੈਗਾ ਵੀ ਕਿਤੇ ਹਿੱਲ ਗਈ। ਫਰਕ ਪਤਾ ਆਪਾਂ ਨੇ ਕਿਵੇਂ ਆਹ ਪਹਿਲਾਂ ਤਾਂ ਆਹ ਕੱਲੀਆਂ ਝਿਰੀਆਂ ਝਿਰੀਆਂ ਆਪਾਂ ਟੇਪਰ ਕਰਵਾਈਆਂ ਹੋਈਆਂ ਤੀਆਂ, ਹੁਣ ਆਪਣੇ ਸਾਰੀ ਟੇਪਰ ਕਰਵਾਤਾ ਮਾਰ ਕੇ, ਆਹ ਨਹੀਂ ਵੀ ਕੋਈ ਦਿੱਕਤ ਆ ਜੂ।
ਠੀਕ ਆ, ਠੀਕ ਆ,
ਸਾਫਟ ਦਾ ਫਰਕ ਪਤਾ, ਸਾਫਟ ਆਮ ਇਹ ਲਾਉਂਦੇ ਨੇ, ਆਪਾਂ ਹੈਵੀ ਲਾਉਂਦੇ ਆ ਪੂਰੀ।
ਠੀਕ ਆ, ਅਬ ਹੈਵੀ। ਠੀਕ ਹੈ ਜੀ,
ਤੇ ਉਸ ਤੋਂ ਬਾਅਦ ਸਟਾਰ ਆਪਣੇ ਇਹਦੇ ਆਹ ਲਾਉਣੇ ਆ ਹੈਵੀ ਪੂਰੇ ਗੁੱਠੇ ਵਰਗੇ ਸਟਾਰ ਨੇ, ਮੋਟੇ ਪੂਰੇ ਹੈਵੀ।
ਠੀਕ ਆ।
ਤੇ ਉਦੋਂ ਬਾਅਦ ਵੀਰੇ ਆਪਣੀ ਛੁਰੀ ਦੀ ਕਿਹੜਾ ਮਟੀਰੀਅਲ ਲੱਗਿਆ ਹੋਇਆ, ਕਿਹੜਾ ਆਪਣੇ ਆਰੇ ਦੇ ਬਲੇਡ ਹੁੰਦਾ ਨਾ, ਉਹ ਮਟੀਰੀਅਲ ਦੀ ਹੈ ਇਹ।
ਠੀਕ ਹੈ ਜੀ।
ਆਹ ਨਹੀਂ ਹੈਗਾ ਵੀ ਉਹ ਆ, ਇਹਨੂੰ ਜੰਪ ਕਿੰਨਾ ਮਰਜ਼ੀ ਲੈ ਲਓ, ਕਿਵੇਂ ਮਰਜ਼ੀ ਉਹ ਕਰ ਲਓ।
ਠੀਕ ਆ।
ਆਪਣਾ ਇਹਦੇ ਮਾਰਕਾ ਲੱਗਿਆ ਹੋਊਗਾ, ਪੂਰਾ ਟੇਪਰ ਕਰਾਇਆ, ਚਾਦਰ ਵੀ ਵੱਢ ਸਕਦੇ ਆ ਇਹਦੇ ਨਾਲ।
ਚਾਦਰ ਵੀ ਵੱਢ ਸਕਦੇ ਹਾਂ।
ਇੰਨੀ ਆਮ ਕੁਛ ਨਹੀਂ ਕਰਾਇਆ ਨਾ, ਤਿੱਖੀ ਨਹੀਂ ਕਰੀ, ਕਿਵੇਂ ਮਰਜ਼ੀ ਉਹ ਕਰ ਲਓ। ਇੰਨੀ ਕੁ ਵਸਤੀ ਲੱਗਦੀ ਆ ਵੀਰੇ, ਇਹਨੂੰ ਪਤਾ ਵੀ ਨਹੀਂ ਲੱਗਿਆ।
ਇੱਧਰ ਨੂੰ ਚੈੱਕ ਕਰ ਲਓ ਮਿੱਤਰੋ।
ਹਾਂ, ਇਧਰੋਂ ਦੇਖੋ ਕਿੰਨੀ ਉਹ ਆ, ਇਹਨੂੰ ਪਤਾ ਵੀ ਨਹੀਂ। ਦੁਬਾਰੋਂ ਦਿਖਾ ਦਿੰਨੇ ਆ। ਦੇਖੋ ਵੀਰੇ, ਇਹਨੂੰ ਪਤਾ ਵੀ ਨਹੀਂ ਲੱਗਦਾ। ਆਹ ਦੇਖ ਕਿੰਨੀ ਵਰਤੀ, ਇੰਨੀ ਪਾਵਰ ਆ ਮਾਲਕ ਇਹ ਚ। ਆਮ ਬੰਦਾ ਕਹਿੰਦਾ ਛੁਰੀ ਆ, ਸਾਡੇ ਰੀਪਰ ਦੀ ਪੂਰੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਹੋਰ ਤੇ ਅਸੀਂ ਕਹਿ ਨਹੀਂ ਸਕਦੇ ਵੀ ਕਿਵੇਂ ਚੱਲਦੀ ਆ।
ਠੀਕ ਹੈ,
ਸਾਡੇ ਅਸੀਂ ਗਾਹਕਾਂ ਤੋਂ ਫੋਨ ਨੰਬਰ ਦੇ ਦਿੰਦੇ ਆ, ਆਪਦੀ ਉਹ ਕਰ ਸਕਦੇ ਹੋ ਤੁਸੀਂ, ਪਤਾ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਚਲਾਈ ਹੈ ਛੁਰੀ ਦੀ।
ਤਸੱਲੀ ਕਰ। ਠੀਕ ਹੈ ਜੀ।
ਇੱਕ ਵੀਰੇ ਹੋਰ ਆ, ਆਮ ਰੀਪਰ ਹੁੰਦੇ ਨੇ ਪੁੱਠੇ ਚੱਕਰਾਂ ਵਾਲੇ।
ਹਾਂਜੀ।
ਕਦੋਂ ਆਪਾਂ ਮੰਨ ਕੇ ਟਰੈਕਟਰ ਕਰਚੇ ਵਾੜਦੇ ਆ ਆਲੇ ਦੁਆਲੇ, ਅਗਲੇ ਦੇ ਵਾਹਣ ਚ ਮਾਰਦਾ ਜਾਂ ਤਾਂ ਜਾਂ ਕਿਸੇ ਦੀ ਫਸਲ ਬੀਜੀ ਹੋਈ ਆ ਉਹ ਚ ਮਾਰਦਾ, ਤੇ ਜਾਂ ਕੋਈ ਰਸਤੇ 'ਚ ਮਾਰੂਗਾ।
ਉਹ ਜੇ ਮਾਰਦਾ। ਠੀਕ ਹੈ ਜੀ।
ਆਪਣੇ ਵਾਲਾ ਸਿੱਟੂਗਾ ਆਪਣੇ ਵਾਹਣ 'ਚ ਸਿੱਧੇ ਚੱਕਰਾਂ ਵਾਲਾ ਇਹ।
ਸਿੱਧੇ ਸਿੱਧੇ ਚੱਕਰਾਂ ਵਾਲਾ।
ਮੰਨ ਕੇ ਸਿੱਧੇ ਚੱਕਰਾਂ ਵਾਲੇ ਦੀ ਮਾਰਕੀਟ ਵੀ ਵੱਧਦਾ ਤੇ ਉਹ ਵੀ ਤਾਕਤ ਵੀ ਵੱਧਦਾ ਮੰਨ ਕੇ, ਤੇ ਉਹਦੇ ਕਰਕੇ ਇਹ ਚੀਜ਼ ਦਾ ਫਰਕ ਆ ਕਿ ਮੈਂ ਤਾਕਤ ਤਾਂ ਐਂ ਆ ਵੀ ਆਹ ਚੀਜ਼ ਇੰਨੀ ਦੇਖ ਲੈ ਵਿੱਚ ਗਰਾਰੀ ਬੋਰ ਹੋ ਕੇ ਜਾਂਦੀ ਆ।
ਠੀਕ ਹੈ ਜੀ।
ਹੁਣ ਆਹ ਸਾਫਟ ਕਮਜ਼ੋਰ ਹੋ ਗਈ।
ਹਾਂਜੀ।
ਸਿੱਧੇ ਚੱਕਰ ਵਾਲੇ ਦਾ ਆਹ ਫਰਕ ਆ, ਇਹਦੇ ਇੱਥੋਂ ਉੱਪਰੇ ਪੈ ਗਈ ਸਾਫਟ, ਇਹਦੀ ਸਾਰੀ ਮੋਟੀ ਹੋ ਗਈ, ਨਾਲ ਤਾਂ ਇਹਦੀ ਤਾਕਤ ਵੱਧਦਾ, ਨਾਲ ਇਹਦੀ ਮਤਲਬ ਕਿ ਕਾਮਯਾਬ ਵੱਧਦਾ, ਨਾਲੇ ਊਂ ਗਾਹਕ ਪਸੰਦ ਕਰਦੇ ਨੇ, ਮਤਲਬ ਕਿ ਆਪਦੇ ਖੇਤ ਛੱਡਦਾ ਸਿੱਧੇ ਚੱਕਰਾਂ ਵਾਲਾ ਇਹ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਆਮ ਪੁੱਠੇ ਚੱਕਰਾਂ ਵਾਲੇ ਦੀ ਮਾਰਕੀਟ ਘੱਟ ਹੁੰਦੀ ਆ, ਉਹ ਨਹੀਂ ਅਸੀਂ ਬਣਾਉਂਦੇ ਹੈਗੇ।
ਠੀਕ ਹੈ ਜੀ।